ਜੱਸ।
ਹਾਂਜੀ ਮੰਮੀ।
ਪੁੱਤ ਇੱਧਰ ਫੜਾ ਮੈਨੂੰ, ਤੂੰ ਤੇ ਅੱਗੇ ਠੀਕ ਨੀ ਗੀ ਤੇ ਕਾਹਦੇ ਲਈ ਝਾੜੂ ਲਾਉਣ ਡਈ ਆ?
ਕੀ ਹੋ ਗਿਆ ਵਾ? ਉਹ ਕੁਛ ਨਹੀਂ ਹੁੰਦਾ ਮੰਮੀ, ਮੈਂ ਤਾਂ ਲਾਉਣ ਡਈ ਆ ਵੀ ਹੁਣ ਮੈਂ ਥੋੜੇ ਦਿਨਾਂ ਤੱਕ ਚੱਲ ਜਾਣਾ ਵਾ, ਮੈਂ ਕਿਹਾ ਚੰਗੀ ਤਰ੍ਹਾਂ ਸਫਾਈ ਹੋ ਜੂਗੀ ਇੱਕ ਵਾਰੀ, ਮਗਰੋਂ ਤੁਹਾਡੇ ਤੋਂ ਹੁੰਦੀ ਨਹੀਂ ਆ।
ਚੱਲ ਕੋਈ ਨਹੀਂ। ਨੀ ਕਰ ਲੈਨੀ ਆ ਮਾੜੀ ਮੋਟੀ ਮੈਂ, ਤੂੰ ਸਫਾਈ ਕਰਨ ਆਈ ਆ ਸਾਡੀ? ਰਹਿਣ ਦੇ ਹੁਣ ਤੂੰ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇੱਦਾਂ ਕਰੋ, ਰੋਟੀ ਬਣਾ ਲਓ ਤੇ ਆਪਾਂ ਫਿਰ ਖਾਂਦੇ ਆ।
ਹਾਂ ਪੁੱਤ, ਸਬਜ਼ੀ ਬਣ ਗਈ ਆ ਤੇ ਫੁਲਕੇ ਬਣਾ ਦਿੰਨੀ ਆ। ਹੈਂ, ਤੂੰ ਝਾੜੂ ਰਹਿਣ ਦੇ।
ਹਾਂ ਬਸ ਲਾ ਲਓ, ਕੋਈ ਨਹੀਂ, ਬਸ ਇੰਨਾ ਕੁ ਰਹਿ ਗਿਆ, ਮੈਂ ਉੱਧਰ ਤਾਂ ਕਰ ਦਿੱਤਾ ਵਾ, ਇੱਧਰ ਹੀ ਰਹਿ ਗਿਆ, ਤੁਸੀਂ ਕਰ ਲਓ ਤੇ ਮੈਂ ਇੱਥੇ ਕਰ ਲੈਂਦੀ ਹਾਂ।
ਮੈਂ ਤੇ ਕਹਿਣ ਡਈ ਤੂੰ ਰਹਿਣ ਦੇ।
ਉਹ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਜਾਓ ਕਰੋ, ਰੋਟੀ ਬਣਾ ਲਓ।
ਠੀਕ ਹੈ ਨੀ ਸ਼ਦੈਣ ਜੀ ਤੇ ਐਵੇਂ ਲੱਗੀ ਆ।
ਦਰਵਾਜ਼ਾ ਖੜਕਿਆ, ਮੈਂ ਹੀ ਵੇਖ ਲੈਂਦੀ ਕੌਣ ਆ।
ਜੱਸ ਆ ਜਾ ਛੇਤੀ, ਬੂਹਾ ਖੋਲ ਦੇ, ਗਰਮੀ ਵੇਖ ਕਿੰਨੀ ਆ।
ਆ ਗਈ ਆ ਗਈ ਬਸ। ਸਤਿ
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ?
ਚੱਲ ਆ ਜਾ ਅੰਦਰ, ਮੈਂ ਲੱਗਾ। ਆ ਜਾ ਨਵ, ਬਹਿ ਜਾ। ਹੋਰ ਸੁਣਾ, ਕੀ ਹਾਲ ਆ?
ਠੀਕ ਠਾਕ, ਵਧੀਆ। ਤੇ ਜੱਸ ਤੂੰ ਕਿੰਨੇ ਕੁ ਦਿਨ ਰਹਿਣਾ ਵਾ?
ਘਰੇ ਠੀਕ ਆ? ਮੈਂ ਬਸ ਹੁਣ ਦੋ ਤਿੰਨ ਦਿਨ ਹੀ ਆ, ਮੇਰੇ ਸਹੁਰੇ ਤੇ ਕਹਿਣ ਡੇ ਕਿ ਛੇਤੀ ਆ ਜਾ, ਤੇ ਪਰ ਫਿਰ ਮੈਂ ਹੀ ਇੱਥੇ ਰਹੀ ਜਾਂਦੀ, ਮੈਂ ਚੱਲ ਦੋ ਤਿੰਨ ਦਿਨ ਰਹਿ ਲੈਂਦੀ ਆ।
ਤੈਨੂੰ ਮੈਂ ਵੇਖ ਲਾ ਕਿੰਨਾ ਕਿਹਾ ਵਾ ਵੀ ਸਾਡੇ ਘਰ ਆਈ ਆਈ, ਤੂੰ ਆਈ ਨਹੀਂ ਐ।
ਤੈਨੂੰ ਪਤਾ ਤਾਂ ਹੈਗਾ ਵਾ ਇੱਥੇ ਮੰਮੀ ਇਕੱਲੇ ਆ, ਤੇ ਫਿਰ ਉਹਨਾਂ ਦੇ ਨਾਲ ਮੈਂ ਸਫਾਈ ਸਫੂਈ ਵੀ ਕਰਾ ਦਿੰਦੀ, ਕੰਮ ਕਰਾ ਦਿੰਦੀ, ਟਾਈਮ ਹੀ ਨਹੀਂ ਲੱਗਦਾ ਹੈਗਾ।
ਪੰਜ ਮਿੰਟ ਆ ਜਾਈਏ ਤੇ ਫਿਰ ਪਤਾ ਵੱ- ਕਿੱਡੀ ਕੁ ਵੱਡੀ ਗੱਲ ਆ।
ਚੱਲ ਕੋਈ ਨਹੀਂ, ਗੁੱਸਾ ਨਾ ਕਰ, ਮੈਂ ਆ ਜਾਊਂਗੀ, ਕੱਲ੍ਹ ਨੂੰ ਆਉਂਗੀ ਮੰਮੀ ਨੂੰ ਨਾਲ ਲੈ ਕੇ।
ਤੇ ਨਾਲੇ ਤੂੰ ਬੜੀ ਸੋਹਣੀ ਲੱਗਣ ਦੀ ਆ, ਤੇ ਮੇਕਅਪ ਕਿਉਂ ਨਹੀਂ ਕੀਤਾ?
ਮੇਕਅਪ ਤੈਨੂੰ ਪਤਾ ਹੈਗਾ ਗਰਮੀ ਇੰਨੀ ਹੈ, ਗਰਮੀ 'ਚ ਨਹੀਂ ਮੇਰੇ ਤੋਂ ਕੁਛ ਵੀ ਹੁੰਦਾ, ਨਾਲੇ ਉੱਥੇ ਤਾਂ ਕਰਨਾ ਹੀ ਕਰਨਾ ਹੁੰਦਾ ਵਾ, ਇੱਥੇ ਵੀ ਇੱਥੇ ਕਿਹੜਾ ਦੇਖਣਾ ਕਿਸੇ ਨੇ।
ਤੇ ਆ ਵੀ ਥੋੜਾ ਜਿਹਾ ਪਾਇਆ ਵਾ, ਇੰਨਾ ਥੋੜਾ ਕਿਉਂ ਪਾਇਆ ਈ? ਜ਼ਿਆਦਾ ਪਾਉਣਾ ਸੀ ਨਾ।
ਗਰਮੀ ਗਰਮੀ ਨਾਲ ਮੇਰੇ ਨਾ ਇੱਥੇ ਧੱਫੜ ਜਿਹੇ ਪੈ ਜਾਂਦੇ ਆ, ਤੇ ਤਾਂ ਕਰਕੇ ਮੈਂ ਥੋੜਾ ਹੀ ਪਾਇਆ ਵਾ।
ਅੱਛਾ।
ਹਾਂ ਕੋਈ ਨਹੀਂ, ਜਦੋਂ ਤੇਰਾ ਵਿਆਹ ਹੋਊਗਾ ਨਾ, ਤੈਨੂੰ ਪਤਾ ਲੱਗ ਜਾਣਾ ਵਾ ਵੀ ਜ਼ਿਆਦਾ ਪਾਉਣਾ ਕਿ ਥੋੜਾ। ਆਪੇ ਗਰਮੀ ਦੇ ਵਿੱਚ ਜਦੋਂ ਤੈਨੂੰ ਗਰਮੀ ਲੱਗੀ ਨਾ, ਤੇ ਤੂੰ ਵੀ ਕਹਿਣਾ ਵੀ ਮੈਂ ਪਾਵਾਂ ਹੀ ਨਾ, ਥੋੜਾ ਹੀ ਪਾਵਾਂ।
ਮੈਂ ਹਲੇ ਵਿਆਹ ਕਰਵਾਉਣਾ ਹੀ ਨਹੀਂ ਆ।
ਕੋਈ ਨਹੀਂ, ਇੱਦਾਂ ਹੀ ਮੈਂ ਵੀ ਕਹਿੰਦੀ ਸੀ, ਮੇਰਾ ਵੀ ਹੋ ਗਿਆ ਨਾ।
ਲੈ ਪੁੱਤ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਸ ਠੀਕ ਆ, ਵਧੀਆ। ਮੈਂ ਵੇਖ ਲਿਆ ਸੀ, ਮੈਂ ਮੇਰੀ ਧੀ ਆਈ ਆ, ਪਾਣੀ ਦੇ ਕੇ ਆਵਾਂ। ਹੈ
ਨਹੀਂ ਆਂਟੀ, ਪਾਣੀ ਨਹੀਂ ਮੈਂ ਪੀਣਾ ਹੈਗਾ, ਹੁਣੇ ਚਾਹ ਪੀ ਕੇ ਆਈ ਆ।
ਹਾਂ, ਅੱਛਾ, ਜਸ ਪੀਣਾ ਤੂੰ?
ਨਹੀਂ ਮੰਮੀ, ਮੈਂ ਤਾਂ ਆਪ ਨਹੀਂ ਪੀਣਾ।
ਲੈ ਦੱਸ, ਮੈਂ ਤੇ ਕਿਹਾ ਵੀ ਗਰਮੀ ਬੜੀ, ਚੱਲ ਪਾਣੀ ਪਿਆਲ ਕੇ ਆਉਣੀ। ਹੋਰ ਮੰਮੀ ਹੁਣੀ ਠੀਕ ਠਾਕ ਵਾ?
ਹਾਂਜੀ, ਸਾਰੇ ਠੀਕ ਠਾਕ, ਵਧੀਆ।
ਅੱਛਾ ਅੱਛਾ, ਆ ਸਹੇਲੀ ਤੇਰੀ ਨੇ ਰਹਿਣਾ ਸੀ ਸਿਰਫ ਇੱਕ ਦੋ ਦਿਨ ਹੀ, ਚੱਲ ਜਾਣਾ ਇਹਨੇ ਫੇਰ।
ਉਹੀ ਤੇ ਮੇਰੇ ਨਾਲ ਡਈ ਆ ਲੜਨ ਕਿ ਤੂੰ ਸਾਡੇ ਘਰੇ ਨਹੀਂ ਆਈ।
ਹੂੰ
ਆਂਟੀ ਨੂੰ ਘਲਾ ਦਿਓ ਸਾਡੇ ਘਰ ਵੀ।
ਚੱਲ ਕੋਈ ਨਹੀਂ, ਅੱਜ ਸ਼ਾਮਾਂ ਨੂੰ ਮੈਂ ਭੇਜ ਦੂੰਗੀ।
ਹਾਂਜੀ, ਭੇਜ ਦਿਓ।
ਆਹ ਥੋੜੀ ਠੀਕ ਨਹੀਂ, ਬੁਖਾਰ ਜਿਹਾ ਹੋਇਆ ਵਾ।
ਅੱਛਾ।
ਆਹੋ, ਤੇ ਦਵਾਈ ਲਿਆ ਕੇ ਦਿੱਤੀ ਆ ਇਹਦੇ ਡੈਡੀ ਨੇ, ਤੇ ਕੋਈ ਨਹੀਂ ਹੋਣਾ ਠੀਕ, ਫਿਰ ਮੈਂ ਘੱਲੂੰਗੀ ਸ਼ਾਮਾਂ ਨੂੰ। ਹੈ ਆਹੋ, ਚੱਲ ਕਰ ਲਓ ਗੱਲਾਂ ਬਾਤਾਂ, ਚਾਹ ਬਣਾ ਲਾਂ ਮੈਂ।
ਹਾਂਜੀ, ਕੋਈ ਨਹੀਂ, ਘਲਾ ਦਿਓ ਇਹਨੂੰ ਫਿਰ।
ਹੈਂ,
ਆਂਟੀ ਜੀ, ਚਾਹ ਨਾ ਬਣਾਇਓ ਤੇ ਬਹਿ ਜਾਓ ਤੁਸੀਂ ਨਾ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨ ਆਈ ਹਾਂ।
ਮੇਰੇ ਨਾਲ ਗੱਲ ਕਰਨੀ ਆ?
ਹਾਂਜੀ।
ਚੱਲ ਮੈਂ ਰੱਖਦਾ ਗਲਾਸ ਇੱਥੇ।
ਪਰ ਹੋ ਜਾ ਤੂੰ।
ਬਹਿ ਜਾਓ ਇੱਥੇ।
ਚੱਲ ਕੋਈ ਨਹੀਂ, ਮੈਂ ਇੱਧਰ ਆ ਜੰਨੀ ਆ। ਹੋ ਜਾਓ ਉੱਪਰ ਹੋ ਕੇ ਬਹਿ ਜਾਓ ਚੰਗੀ ਤਰ੍ਹਾਂ। ਨਵ ਪੁੱਤ, ਕਿਹੜੀ ਗੱਲ ਕਰਨੀ ਏਡੀ ਜ਼ਰੂਰੀ ਤੂੰ ਮੇਰੇ ਨਾਲ, ਦੱਸ ਮੇਰੀ ਧੀ।
ਆਂਟੀ ਜੀ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਕਿ ਮੇਰੇ ਘਰ ਦੇ ਨਾ ਮੇਰਾ ਰਿਸ਼ਤਾ ਦੇ ਆ ਕਰਨ ਤੇ ਮੈਂ ਨਹੀਂ ਹਾਲੇ ਕਰਾਉਣਾ, ਉਹਨਾਂ ਨੂੰ ਸਮਝਾਓ ਹਾਂ ਤੁਸੀਂ, ਹਾਲੇ ਤੇ ਮੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਅੱਛਾ, ਲੈ ਦੱਸ ਪੁੱਤ, ਇਹ ਕਿਹੜੀ ਗੱਲ ਵਾ ਹੈ? ਪੁੱਤ, ਜਦੋਂ ਬੱਚੇ ਜਵਾਨ ਹੋ ਜਾਂਦੇ ਆ ਨਾ ਤੇ ਮਾਪਿਆਂ ਨੂੰ ਫਿਕਰ ਹੁੰਦੀ ਆ, ਠੀਕ ਆ ਨਾ? ਉਹ ਤੇਰੇ ਮੰਮੀ ਡੈਡੀ ਆ, ਤੇਰੇ ਵਾਸਤੇ ਚੰਗਾ ਹੀ ਸੋਚਣਗੇ, ਉਹਨਾਂ ਮਾੜਾ ਥੋੜੀ ਸੋਚਣਾ ਵਾ। ਤੇ ਨਾਲੇ ਪੁੱਤ ਵੇਖ, ਉਮਰ ਦੇ ਨਾਲ ਜਿਹੜਾ ਕੰਮ ਹੋ ਜੇ ਨਾ ਵਧੀਆ ਲੱਗਦਾ ਵਾ। ਹੁਣ ਆਪਣੀ ਸਹੇਲੀ ਵਾਲੀ ਵੇਖ ਲਾ, ਹੈ ਵੇਖ ਲਾ ਕਿੱਡੀ ਸੋਹਣੀ ਲੱਗਣ ਡਈ ਆ, ਤੇ ਟਾਈਮ ਨਾਲ ਕੁੜੀਆਂ ਦੇ ਵਿਆਹ ਹੋਣ।
ਮੇਰਾ ਵੀ ਤਾਂ ਹੋਇਆ ਹੀ ਆ, ਮ- ਮੇਰਾ ਵੀ ਤਾਂ ਹੋਇਆ ਹੀ ਆ, ਮੈਂ ਵੀ ਕਹਿੰਦੀ ਸੀ ਕਿ ਮੈਂ ਨਹੀਂ ਕਰਾਉਣਾ ਅਜੇ, ਪਰ ਹੁਣ ਹੋ ਗਿਆ ਵਾ ਤੇ ਚਲੋ ਵਧੀਆ ਗੱਲ ਵਾ।
ਆਹੋ, ਇਹ ਵੀ ਤੇਰੇ ਵਾਂਗੂ ਅੜਦੀ ਸੀ।
ਪਰ ਮੈਂ ਤਾਂ ਕਹਿੰਦੀ ਆ ਨਾ ਕਿ ਮੇਰਾ ਇੱਕੋ ਸਾਲ ਰਹਿ ਗਿਆ, ਉਹ ਪੂਰਾ ਹੋ ਜਾਊਗਾ, ਕੀ ਪਤਾ ਮੁੜ ਕੇ ਅਗਲੇ ਕਰਵਾਉਣ ਕਿ ਨਾ ਕਰਵਾਉਣ।
ਵੇਖ ਪੁੱਤ, ਮੇਰੀ ਗੱਲ ਸੁਣ, ਤੇਰੇ ਮੰਮੀ ਡੈਡੀ ਸਿਆਣੇ ਆ, ਉਹ ਕਿਹੜੇ ਨਿਆਣੇ ਆ? ਉਹਨਾਂ ਨੇ ਆਪੇ ਹੀ ਗੱਲ ਕਰ ਲੈਣੀ ਆ ਵੀ ਸਾਡੀ ਕੁੜੀ ਦਾ ਰਹਿ ਗਿਆ ਇੱਕ ਸਾਲ ਤੇ ਉਹ ਪੂਰਾ ਕਰਵਾ ਦਿਓ, ਜੇ ਵਿਆਹ ਤੋਂ ਪਹਿਲਾਂ ਮਤਲਬ ਸਾਲ ਬਾਅਦ ਜਾਂ ਫਿਰ ਵਿਆਹ ਕਰ ਲਓ। ਗੱਲ ਤੇ ਵਿੱਚ ਇੰਨੀ ਕੀ ਆ। ਤੇ ਪੁੱਤ ਚੰਗਾ ਘਰ ਬਾਰ ਫਿਰ ਨਾ ਕਰਮਾਂ ਨਾਲ ਹੀ ਮਿਲਦਾ ਵਾ, ਠੀਕ ਆ ਨਾ?
ਪਰ ਆਂਟੀ, ਇੱਕ ਗੱਲ, ਮੇਰੀ ਸਹੇਲੀ ਸੀ ਨਾ ਤੇ ਉਹਦਾ ਵੀ ਇਦਾਂ ਹੀ ਵਿਆਹ ਕਰਤਾ ਤੇ ਮੁੜ ਕੇ ਉਹਦੇ ਸਹੁਰਿਆਂ ਨੇ ਉਹਨੂੰ ਪੜ੍ਹਾਇਆ ਹੀ ਨਹੀਂ ਅੱਗੇ, ਤੇ ਜੇ ਇਹਨਾਂ ਨੇ ਵੀ ਮੈਨੂੰ ਨਾ ਪੜ੍ਹਾਇਆ ਤੇ ਫੇਰ ਮੇਰੇ ਤੇ ਸਾਰੇ ਦੋ ਸਾਲ ਬਰਬਾਦ ਗਏ ਨਾ।
ਹੂੰ
ਸਾਰੇ ਇੱਕੋ ਜਿਹੇ ਥੋੜੀ ਹੁੰਦੇ ਆ, ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਗੱਲ ਕਰਿਓ ਨਾ ਉਹਨਾਂ ਦੇ ਨਾਲ।
ਤੂੰ ਟੈਨਸ਼ਨ ਕਾਹਨੂੰ ਲੈਨੀ ਆ? ਇੰਨੀ ਗੱਲ ਤਾਂ ਤੂੰ ਆਪ ਵੀ ਕਰ ਸਕਦੀ ਆ ਮੁੰਡੇ ਦੇ ਨਾਲ ਵੀ ਮੈਂ ਆਪਣੀ ਪੜ੍ਹਾਈ ਪੂਰੀ ਕਰਨੀ ਆ। ਜੇ ਉਹ ਕਹਿਣਗੇ ਵਿਆਹ ਤੋਂ ਬਾਅਦ ਹੀ ਕਰਵਾ ਲਾਂਗੇ ਤੇ ਤਾਂ ਵੀ ਠੀਕ ਆ, ਤੇ ਜੇ ਕਹਿਣਗੇ ਤੂੰ ਇੱਕ ਸਾਲ ਬਾਅਦ ਹੀ ਵਿਆਹ ਕਰ ਲਾਂਗੇ ਤਾਂ ਵੀ ਠੀਕ ਆ।
ਨਾਲੇ ਮੰਮੀ, ਅੱਜ ਕੱਲ੍ਹ ਨਹੀਂ ਕੋਈ ਰੋਕਦਾ ਹੈਗਾ, ਸਾਰੇ ਕਹਿੰਦੇ ਸਗੋਂ ਵਧੀਆ ਪੜ ਜਾਊਗੀ ਤਾਂ।
ਹੂੰ ਹੋਰ ਕੀ ਆ, ਧੀਆਂ ਪੁੱਤ ਪੜ੍ਹੇ ਲਿਖੇ ਹੋਣ ਤੇ ਫਿਰ ਹੀ ਵਧੀਆ ਲੱਗਦਾ ਵਾ। ਆਪਣੀ ਸਹੇਲੀ ਵੱਲ ਵੇਖ ਲਾ, ਹੈ ਉਹਨੇ ਚੱਲ ਜਾਣਾ ਕਿ ਬਾਹਰ ਇਹਦੇ ਨਾਲ ਦੇ ਨੇ, ਤੇ ਨਾਲ ਹੀ ਡਿਆ ਕਹਿੰਦਾ ਮੈਂ ਜਾਂਦਾ ਇਹਦੇ ਪੇਪਰ ਲਾ ਦੇਣੇ ਆ।
ਉਹ ਤੇ ਚਲੋ ਆਂਟੀ ਬੜਾ ਵਧੀਆ ਵਾ, ਸਗੋਂ ਚੱਲ ਜਾਏਗੀ ਬਾਹਰ ਤੇ ਵੀ ਸੁੱਖ ਦੀ ਜ਼ਿੰਦਗੀ ਜੀਏਗੀ। ਪਰ ਤੁਸੀਂ ਇੱਕ ਵਾਰੀ ਗੱਲ ਕਰ ਲਓ ਹਾਂ ਮੰਮੀ ਹੁਣਾਂ ਨਾਲ, ਤੁਸੀਂ ਸਮਝਾ ਸਕਦੇ ਹੋ ਉਹਨਾਂ ਨੂੰ, ਉਹਨਾਂ ਨੇ ਤੁਹਾਡੀ ਗੱਲ ਮੰਨ ਲੈਣੀ ਆ।
ਸਹੀ ਗੱਲ ਵਾ। ਚੱਲ ਕੋਈ ਨਹੀਂ ਪੁੱਤ, ਜੇ ਤੂੰ ਬਹੁਤਾ ਕਹਿਨੀ ਆ ਨਾ, ਮੈਂ ਸ਼ਾਮਾਂ ਨੂੰ ਆਉਂਗੀ ਅੱਜ, ਤੇ ਤੇਰੀ ਮੰਮੀ ਨੂੰ ਮੈਂ ਕਹਿ ਦੂੰਗੀ ਵੀ ਇਹਨੂੰ ਪੜ੍ਹਾਈ ਪੂਰੀ ਕਰ ਲੈਣ ਦੋ, ਠੀਕ ਆ?
ਹਾਂਜੀ ਹਾਂਜੀ, ਕਹਿ ਦਿਓ।
ਆਹੋ, ਵੀ ਗੱਲ ਪੱਕੀ ਕਰ ਲਓ ਉਹਨਾਂ ਦੇ ਨਾਲ ਵੀ ਕੋਈ ਨਹੀਂ ਰਿਸ਼ਤਾ ਆਪਾਂ ਕਰ ਦਾਂਗੇ ਤੇ ਪਰ ਇੱਕ ਸਾਲ ਬਾਅਦ ਵਿਆਹ ਕਰਨਾ ਜੇ। ਆਹੋ ਪੁੱਤ, ਇੱਕ ਗੱਲ ਦੱਸ ਵੀ ਮੁੰਡਾ ਕਰਦਾ ਕੀ ਆ?
ਆਂਟੀ, ਸਰਕਾਰੀ ਨੌਕਰੀ ਕਰਦਾ।
ਲੈ ਦੱਸ, ਜੇ ਸਰਕਾਰੀ ਨੌਕਰੀ ਕਰਦਾ ਸ਼ਦੈਣੇ, ਤੈਨੂੰ ਹੋਰ ਕੀ ਚਾਹੀਦਾ ਵਾ? ਹੈ ਇਹ ਤੇ ਸਾਰੀ ਉਮਰ ਦੀਆਂ ਰੋਟੀਆਂ ਵਾ, ਠੀਕ ਆ ਨਾ?
ਪਰ ਮੰਮੀ, ਜੋ ਕੁਝ ਮੇਰੇ ਨਾਲ ਹੋਇਆ ਵਾ ਨਾ, ਉਹ ਵੀ ਤਾਂ ਸਰਕਾਰੀ ਨੌਕਰੀ ਕਰਨ ਲੱਗ ਗਿਆ ਸੀਗਾ, ਬਾਅਦ ਵਿੱਚ ਇਦਾਂ ਹੀ ਮੁੱਕਰ ਜਾਂਦੇ ਆ। ਵੀ ਤੁਹਾਨੂੰ ਪਤਾ ਹੀ ਆ ਕਿੰਨਾ ਦੁੱਖ ਦੇਖਿਆ ਵਾ ਸੀ, ਮੈਂ ਨਹੀਂ ਚਾਹੁੰਦੀ ਕਿ ਨਵ ਨੂੰ ਵੀ ਉਹ ਕੁਝ ਵੇਖਣਾ ਪਵੇ।
ਚੱਲ ਪੁੱਤ ਕੋਈ ਨਹੀਂ ਪੁੱਤ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਠੀਕ ਵਾ ਨਾ? ਮੇਰੀ ਗੱਲ ਸੁਣ, ਉਹ ਤੇ ਬੇਈਮਾਨ ਹੀ ਨਖੱਤੇ, ਚੰਗਾ ਹੋਇਆ ਸਾਡੇ ਗਲੋਂ ਲੱਥ ਗਏ ਆ, ਹੈ ਤੇ ਹੁਣ ਵੇਖ ਤੇਰਾ ਕਿੱਡਾ ਵਧੀਆ ਘਰ ਹੋ ਗਿਆ ਵਾ, ਸਾਰਾ ਟੱਬਰ ਤੇਰੇ ਅੱਗੇ ਪਿੱਛੇ ਤੁਰਿਆ ਫਿਰਦਾ ਵਾ।
ਉਹ ਤਾਂ ਹੈ।
ਉੱਥੇ ਜਾਂਦੀ ਤੇ ਕੀ ਪਤਾ ਕੀ ਕੀ ਬਣਨਾ ਸੀਗਾ। ਜੋ ਮਾਲਕ ਕਰਦਾ ਵਾ ਚੰਗਾ ਹੀ ਕਰਦਾ ਵਾ,
ਪਰ ਮੇਰੀ ਭੈਣ, ਤੂੰ ਇੱਕ ਵਾਰੀ ਨਾ ਆਪਣੇ ਮੰਮੀ ਡੈਡੀ ਨਾਲ ਗੱਲ ਕਰ ਲਈ ਤੇ ਉਹਨਾਂ ਨਾਲ ਪੱਕੀ ਗੱਲ ਕਰ ਲੈਣ, ਇਹ ਨਾ ਹੋਵੇ ਬਾਅਦ ਵਿੱਚ ਮੁੱਕਰ ਜਾਣ।
ਮੈਂ ਤਾਂ ਹੀ ਤੇ ਕਹਿੰਦੀ ਆ ਤੁਹਾਨੂੰ, ਆਇਓ ਹਾਂ ਦੋਵੇਂ ਜਣੇ ਸ਼ਾਮਾਂ ਨੂੰ।
ਚੱਲ ਕੋਈ ਨਹੀਂ ਪੁੱਤ, ਆ ਜਾਂਗੇ, ਆ ਜਾਂਗੇ ਆਪਾਂ।
ਕੋਈ ਨਹੀਂ, ਉੱਦਾਂ ਤਾਂ ਹੀ ਕੱਲ ਆਉਣਾ ਸੀਗਾ, ਕੋਈ ਨਹੀਂ ਆਪਾਂ ਅੱਜ ਸ਼ਾਮ ਨੂੰ ਜਾ ਆਵਾਂਗੇ ਹਨਾ।
ਹੈਂ, ਆਹ ਚੱਲੀ ਮੇਰੇ ਨਾਲ ਤੇ ਕੋਈ ਨਹੀਂ, ਇਹਦੀ ਮੰਮੀ ਨਾਲ ਸਾਰੀ ਗੱਲ ਕਰ ਆਵਾਂਗੇ, ਠੀਕ ਆ ਨਾ?
ਕੋਈ ਨਹੀਂ, ਕੋਈ ਨਹੀਂ, ਕਰ
ਹਾਂਜੀ, ਕਰ ਲਿਓ। ਨਾਲੇ ਤੁਸੀਂ ਇਹ ਵੀ ਦੱਸਿਓ ਨਾ ਜੱਸ ਵੱਲੋਂ ਵੀ ਇਦਾਂ ਇਦਾਂ ਗੱਲਬਾਤ ਬਣੀ ਸੀ।
ਹਾਂ ਹਾਂ, ਤੂੰ ਤੇ ਬਹੁਤੀ ਟੈਨਸ਼ਨ ਲੈ ਲਈ ਹੈ ਪੁੱਤ, ਇੰਨੀ ਟੈਨਸ਼ਨ ਥੋੜੀ ਲਈਦੀ ਹੈ।
ਪਰ ਫਿਰ ਵੀ ਫਿਕਰ ਤੇ ਹੁੰਦੀ ਆ ਨਾ।
ਹੂੰ
ਕੋਈ ਨਹੀਂ, ਇੱਕ ਨਾ ਇੱਕ ਦਿਨ ਵਿਆਹ ਤਾਂ ਹੋਣਾ ਹੀ ਆ, ਟੈਨਸ਼ਨ ਕਿਹੜੀ ਗੱਲ ਦੀ ਇਹਦੇ ਵਿੱਚ।
ਹਾਂ,
ਪਰ ਮੇਰਾ ਨਾ ਆਪਣੀ ਮੰਮੀ ਡੈਡੀ ਨੂੰ ਛੱਡ ਕੇ ਜਾਣ ਨੂੰ ਦਿਲ ਹੀ ਨਹੀਂ ਕਰਦਾ।
ਤੇ ਮੇਰਾ ਕਿਹੜਾ ਕਰਦਾ ਹੈਗਾ, ਮੈਨੂੰ ਵੀ ਤਾਂ ਜਾਣਾ ਹੀ ਪਿਆ ਵਾ ਨਾ।
ਉਹ ਮੁੜ ਕੇ ਆਉਣ ਨਹੀਂ ਨਾ ਦਿੰਦੇ ਛੇਤੀ ਛੇਤੀ, ਫਿਰ ਫੋਨ ਤੇ ਫੋਨ ਕਰੀ ਜਾਂਦੇ ਨੇ ਵੀ ਜਲਦੀ ਆਇਓ, ਜਲਦੀ ਆਇਓ ਵਾਪਸ।
ਵੇਖਾਂ ਕੋਈ ਇੱਕ ਗੱਲ ਹੋਵੇ, ਕੋਈ ਦੋ ਹੋਵੇ ਤਾਂ ਇਹ ਤੇ ਟੈਨਸ਼ਨਾਂ ਚੁੱਕੀ ਫਿਰਨ ਡਈ ਸਾਰੀਆਂ ਹੀ।
ਟੈਨਸ਼ਨ ਤੇ ਮੈਂ ਵੀ ਤਾਂ ਆਈ ਆ, ਦੇਖ ਲੈ ਮੈਨੂੰ ਕਿੰਨੇ ਦਿਨ ਹੋ ਗਏ ਆ ਸਗੋਂ, ਹਜੇ ਮੈਂ ਦੋ ਤਿੰਨ ਦਿਨ ਵੱਧ ਰਹਿ ਚੱਲੀ ਆ ਫਿਰ ਵੀ।
ਆਹੋ,
ਭਾਜੀ ਤੇ ਚੰਗੇ ਨੇ, ਭਾਜੀ ਤੇ ਚੰਗੇ ਨੇ ਜਿਹੜੇ ਤੁਹਾਨੂੰ ਕੁਝ ਕਹਿ ਨਹੀਂ ਦੇ, ਤੇ ਉਹਨਾਂ ਨੇ ਕੀਤਾ ਕਿੱਦਾਂ ਦੇ ਹੋਣਾ ਵਾ।
ਇਹ ਸਿਰਫ ਦੋ ਦਿਨ ਕਹਿ ਕੇ ਆਈ।
ਤੂੰ ਪਹਿਲਾਂ ਹੀ ਨਾ ਟੈਨਸ਼ਨ ਲਈ ਜਾ, ਕੀ ਪਤਾ ਉਹ ਵੀ ਮੇ- ਉਹ ਮੇਰੇ ਨਾਲੋਂ ਵੀ ਵਧੀਆ ਨਹੀਂ ਮਿਲਣੇ ਤੈਨੂੰ।
ਨਹੀਂ, ਉਹ ਵੀ ਚੰਗਾ ਹੀ ਹੋਣਾ ਵਾ। ਸਹੀ ਗੱਲ ਵਾ, ਫਿਕਰ ਕਾਹਨੂੰ ਕਰਨੀ ਆ ਤੂੰ, ਹੈਂ? ਸਭ ਕੁਝ ਮਾਲਕ ਨੇ ਵਧੀਆ ਹੀ ਕਰਨਾ ਵਾ।
ਚਲੋ
ਐਵੇਂ ਟੈਨਸ਼ਨ ਨਾ ਲੈ ਬਹੁਤੀ।
ਹਾਂਜੀ, ਠੀਕ ਹੈ।
ਆਹੋ, ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਆਰਾਮ ਨਾਲ ਬਹੁਤ ਦੋਵੇਂ ਜਣੀਆਂ।
ਨਹੀਂ ਆਂਟੀ, ਚਾਹ ਨਹੀਂ ਮੈਂ ਪੀਣੀ ਹੈਗੀ, ਗਰਮੀ ਬੜੀ ਅੱਗੇ, ਘਰੋਂ ਹੁਣੇ ਹਾਲੇ ਤੇ ਪੀ ਕੇ ਆਈ ਹਾਂ।
ਹਾਂ ਚੱਲ ਫਿਰ ਮੈਂ ਫੁਲਕਾ ਲੱਗੀ ਲਾਉਣ, ਇਹਨੂੰ ਭੁੱਖ ਲੱਗੀ, ਦੋਵੇਂ ਰੋਟੀ ਖਾ ਲਓ ਚੰਗਾ।
ਹਾਂਜੀ, ਠੀਕ ਹੈ, ਮੈਂ ਬਣਾ ਲਵਾਂ।
ਆਹੋ, ਕਰੋ ਗੱਲਾਂ ਬਾਤਾਂ ਤੁਸੀਂ, ਕੋਈ ਨਹੀਂ, ਆਵਾਂਗੇ ਆਪਾਂ ਸ਼ਾਮਾਂ ਨੂੰ।
ਹਾਂਜੀ, ਠੀਕ।
ਜੀਵਨ, ਗੱਲ ਸੁਣਿਓ।
ਆ ਗਈ ਜੇ
ਅੰਦਰ ਕੌਣ ਆਇਆ ਬੋਲਣ ਡਿਆ ਕੋਈ?
ਨਾ ਆਈ ਆ ਪਰਲੇ ਮਹੱਲੇ ਵਾਲੀ ਜੱਸ ਦੀ ਸਹੇਲੀ।
ਅੱਛਾ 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 ਠੀਕ ਹੈ ਠੀਕ ਹੈ ਠੀਕ ਹੈ ਠੀਕ।
ਆਹੋ, ਇਹਨੇ ਫੋਨ ਕੀਤਾ ਹੈ ਨਾ, ਮੈਂ ਆਈ ਆ ਤਾਂ ਫਿਰ ਮਿਲਣ ਆ ਗਈ ਉਹਨੂੰ, ਤਾਂ ਰੋਟੀ ਫੜਾ ਕੇ ਆਈ ਆ ਹੁਣੇ ਦੋਵਾਂ ਜਣੀਆਂ ਨੂੰ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਅੱਛਾ ਅੱਛਾ, ਹੋਰ ਮੰਮੀ ਡੈਡੀ ਠੀਕ ਹੋ ਤੇ?
ਹਾਂਜੀ, ਆਹੋ, ਮੰਮੀ ਡੈਡੀ ਠੀਕ ਵਾ।
ਅੱਛਾ ਅੱਛਾ ਅੱਛਾ।
ਆਹੋ, ਤੇ ਉਹ ਤਾਂ ਵਿਚਾਰੀ ਡਈ ਸੀ ਆਪਣੇ ਰੋਣੇ ਰੋਣ, ਆਂਦੀ ਆ ਵੀ ਮੰਮੀ ਹੁਣੀ ਮੇਰਾ ਸਾਲ ਜੇ ਰਹਿੰਦਾ ਆਂਟੀ ਪੜ੍ਹਾਈ ਦਾ, ਤੇ ਮੰਮੀ ਹੁਣੀ ਜਿੱਦੀ ਪੈ ਗਏ ਆ ਵੀ ਤੇਰਾ ਵਿਆਹ ਕਰ ਦੇਣਾ ਵਾ।
ਕਿਉਂ? ਅੱਛਾ ਅੱਛਾ ਅੱਛਾ। ਉਹ ਜੀਵਨ, ਦੱਸਾਂ ਗੱਲ ਕੀ ਆ, ਮਾਂ ਪਿਓ ਨੂੰ ਫਿਕਰ ਹੁੰਦਾ ਹੀ ਆ ਹੈਂ।
ਹੂੰ, ਨਹੀਂ ਮੈਂ ਤਾਂ ਸਮਝਾਇਆ, ਮੈਂ ਕਿਹਾ ਤੇਰੇ ਮਾਂ ਪਿਓ ਪੁੱਤ ਨਾ ਕਿਹੜਾ ਤੇਰਾ ਮਾੜਾ ਸੋਚਣਾ ਵਾ, ਹੈਂ।
ਓਏ ਆਹੋ, ਉਹ ਤੇ ਗੱਲ ਵਾ। ਹਾਂ,
ਤੇ ਮੈਂ ਕਿਹਾ ਇੰਨੀ ਕੁ ਗੱਲ ਹੈਗੀ ਆ ਵੀ ਤੂੰ ਕਹਿ ਵੀ ਮੈਂ ਆਪਣਾ ਸਾਲ ਕੰਪਲੀਟ ਕਰਨਾ ਵਾ, ਤੇ ਤੁਸੀਂ ਮੈਂ ਕਿਹਾ ਪਹਿਲਾਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਓ ਵੀ ਜੇ ਵਿਆਹ ਤੋਂ ਬਾਅਦ ਕਰਾ ਦੋਗੇ ਤਾਂ ਵੀ ਚੰਗਾ, ਤੇ ਜੇ ਸਾਲ ਠਹਿਰ ਕੇ ਵਿਆਹ ਕਰ ਲੋਗੇ ਤਾਂ ਵੀ ਚੰਗਾ।
ਆਹੋ। ਹੂੰ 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 ਆਹੋ। ਉਹ ਦੱਸਾਂ ਗੱਲ ਕੀ, ਜੇ ਵਿਆਹ ਹੋ ਗਿਆ ਤੇ ਪੜ੍ਹਾਈ ਤੇ ਸਾਰੀ ਅੱਧ ਚ ਰਹਿ ਨਹੀਂ ਉਹਦੀ। ਹੈਂ,
ਹੂੰ, ਤੇ ਮੁੰਡਾ ਵੀ ਕਿਤੇ ਸਰਕਾਰੀ ਨੌਕਰੀ ਕਰਦਾ ਜੇ, ਬੈਂਕ ਵਿੱਚ ਲੱਗਾ ਵਾ।
ਚਲੋ ਫਿਰ ਫਿਰ ਵਧੀਆ ਹੋ ਗਿਆ ਈ ਉਹ।
ਆਹੋ, ਤੇ ਮੈਂ ਤਾਂ ਕਹਿੰਦੀ ਆ ਚੱਲ ਹਰ ਇੱਕ ਦੀ ਧੀ ਭੈਣ ਸੌਖੀ ਰਹਿਣੀ ਚਾਹੀਦੀ ਆ।
ਹੈਂ, ਚਲੋ ਉਹ ਚੱਲ ਇਹ ਆ ਵੀ ਕਰਮ ਚੰਗੇ ਆ।
ਹਾਂ,
ਹੈਂ, ਸਰਕਾਰੀ ਨੌਕਰੀ ਅੱਜ ਕੱਲ੍ਹ ਮਿਲਦੀ ਕਿੱਥੇ ਕਿਸੇ ਨੂੰ, ਹਨਾ?
ਸਹੀ ਗੱਲ ਵਾ। ਹੁਣ ਵੇਖਾਂ ਆਪਣੀ ਜੱਸ ਵਾ ਤੇ ਕਿੰਨਾ ਵਧੀਆ ਘਰ ਮਿਲ ਗਿਆ ਸਾਨੂੰ, ਵੇਖ ਲਓ।
ਆਹੋ,
ਹੈਂ, ਆਹੋ, ਤੇ ਜਿੱਥੇ ਪਹਿਲਾਂ ਅੰਤਰੀ ਆਪ ਲੈਣ ਸਾਡੇ ਘਰ ਰਿਸ਼ਤਾ ਆ ਗਈ ਸੀਗੀ, ਤੇ ਜੇ ਕਿਤੇ ਉੱਥੇ ਹੋ ਜਾਂਦਾ ਜਿਹੜੀ ਪਹਿਲਾਂ ਇੰਨੇ ਨੱਕ ਬੁੱਲ ਵੱਟ ਲਏ, ਤੇ ਜੇ ਮਗਰੋਂ ਸਾਡੀ ਧੀ ਨੂੰ ਤਲਾਕ ਤਲੂਕ ਦੇ ਦਿੰਦੇ ਤੇ ਫੇਰ ਅਸੀਂ ਕਿੱਧਰ ਨੂੰ ਜਾਣਾ ਸੀਗਾ।
ਮੈਂ ਕੋਈ ਗੱਲ ਨਹੀਂ ਕਰਨ ਵਾਲੀ ਤੇ ਚਲੋ ਬਾਕੀ। ਹਾਂ, ਮੈਂ ਕਹਿੰਦਾ ਸਮਾਂ ਜੋ ਕਰਦਾ ਚੰਗਾ ਕਰਦਾ ਵਾ, ਠੀਕ ਨਹੀਂ?
ਸੱਚੀ ਗੱਲ ਆ ਮਨਜਿੰਦਰ, ਗਰੀਬਾਂ ਦਾ ਰੱਬ ਹੁੰਦਾ ਵਾ, ਠੀਕ ਵਾ ਨਾ?
ਆਹੋ, ਉਹੀ ਤੇ ਗੱਲ ਵਾ ਨਾ।
ਉਹੀ ਸੁਣਦਾ ਗਰੀਬਾਂ ਦੇ ਨੇੜੇ ਹੋ ਕੇ।
ਧੀ ਪੁੱਤ ਵਿਆਹ ਜਾਣਾ ਊਚ ਜੀ ਲੱਗ ਜਾਂਦੀ ਆ, ਠੀਕ ਨਹੀਂ?
ਸਹੀ ਆ। ਨਹੀਂ ਹੁਣ ਤਾਂ ਬੜੀ ਖੁਸ਼ੀ ਆ ਮਨ ਨੂੰ ਵੀ ਚੱਲ ਸਾਡੀ ਧੀ ਸੌਖੀ ਆ, ਠੀਕ ਵਾ ਨਾ?
ਆਹੋ, ਬਿਲਕੁਲ ਬਿਲਕੁਲ। ਇਹ ਆ ਵੀ ਤੁਹਾਡੇ ਡੰਗ ਨੂੰ ਹੋਇਆ ਤਾਂ ਹੈਗਾ ਸੀ ਵੀ ਬੜੀ ਗੱਲ ਮਾੜੀ ਕੀਤੀ ਉਹਨਾਂ ਨੇ, ਪਰ ਇਹ ਆ ਵੀ ਜੋ ਕੁਦਰਤ ਕਰਦੀ ਚੰਗਾ ਕਰਦੀ ਆ।
ਹੂੰ ਹੂੰ, ਚੰਗਾ ਹੀ ਕਰਦੀ ਆ।
ਆਹੋ,
ਵੇਖਾਂ ਹੁਣ ਸਾਡਾ ਜਵਾਈ ਤੇ ਕਿੰਨਾ ਚੰਗਾ ਵਾ। ਉਦੋਂ ਛੱਡਣ ਆਇਆ ਸੀ ਜੱਸ ਨੂੰ, ਕਿਤੇ ਹਸੂ ਹਸੂ ਕਰਦਾ ਚਿਹਰਾ ਉਹਦਾ ਹੈ, ਕਿਤੇ ਹੈਗਾ ਮੱਥੇ ਤੇ ਮਾਸਾ ਵੱਟ ਕੋਈ ਹੈਗੀ ਬੋ ਮਜਾਜ ਉਹਦੀ?
ਇਹ ਤੇ ਗੱਲ ਹੈਗੀ ਆ। ਹੂੰ। ਵਾਕਿਆ ਸਹੀ ਗੱਲ ਆ। ਹੂੰ ਹੂੰ।
ਕਿੱਦਾਂ ਮਾਂ ਪਿਓ ਮਗਰ ਮਗਰ ਸਾਡੇ ਤੁਰਿਆ ਫਿਰਦਾ, ਮੰਮੀ ਡੈਡੀ ਮੰਮੀ ਡੈਡੀ ਕਰਦਾ ਫਿਰਦਾ ਵਾ।
ਦੱਸਾਂ ਗੱਲ ਕੀ ਆ, ਉਹ ਜੀਵਨ ਸਾਡੇ ਜਜ਼ਬਾਤਾਂ ਨੂੰ ਸਮਝਦਾ ਵਾ, ਹਨਾ?
ਹੂੰ ਸਹੀ ਗੱਲ ਵਾ, ਉਹਨੂੰ ਵੀ ਇੰਨੀ ਕੁ ਤੇ ਅਕਲ ਹੈ ਹੀ ਆ।
ਜਬ ਅਕਲ ਹੈਗੀ ਆ ਨਾ। ਹਾਂ,
ਆਹੋ, ਵੀ ਜੋ ਕੁਛ ਹੈਗਾ ਵਾ ਜੱਸ ਹੀ ਇਹਨਾਂ ਵਾਸਤੇ, ਹਨਾ।
ਉਹ ਤੇ ਗੱਲ ਵਾ।
ਤੇ ਹੁਣ ਵਿਚਾਰੀ ਨਵ ਡਈ ਤਰਲੇ ਕਰਨ ਪਿੰਡੀ, ਸ਼ਾਮਾਂ ਨੂੰ ਜ਼ਰੂਰ ਜੱਸ ਨੂੰ ਲੈ ਕੇ ਘਰ ਆਓ ਤੇ ਮੇਰੇ ਮੰਮੀ ਡੈਡੀ ਨਾਲ ਕੇ ਗੱਲ ਕਰੋ।
ਹੂੰ ਹੂੰ।
ਤੇ ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਮੈਂ ਆਉਂਗੀ ਸ਼ਾਮਾਂ ਨੂੰ।
ਜਿਆਦੀ ਕਾਹਲੀ ਪਾਉਂਦੇ ਆ।
ਆਹੋ, ਫਿਰ ਮਾਂ ਪਿਓ ਨੂੰ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ ਵੀ ਸਾਰੇ ਸਾਡੇ ਵਰਗੇ ਹੀ ਆ, ਵੀ ਚੱਲ ਧੀ ਭੈਣ ਟਾਈਮ ਨਾਲ ਹੀ ਵਿਆਹ ਹੋ ਜੇ ਤੇ ਚੰਗੀ ਗੱਲ ਵਾ, ਠੀਕ ਆ ਨਾ?
ਆਹੋ, ਇਹ ਤੇ ਗੱਲ ਤੇਰੀ ਠੀਕ ਆ। ਉਹ ਆਹ ਧੀਆਂ ਵਾਲਿਆਂ ਨੂੰ ਫਿਕਰ ਹੁੰਦਾ ਹੀ ਹੈ ਜੀਵਨ ਹੁਣ, ਇਹ ਤੇ ਗੱਲ ਤੁਹਾਡੀ ਸਹੀ ਹੈ।
ਫਿਕਰ ਤੇ ਹੁੰਦਾ ਹੀ ਆ ਨਾ। ਆਹੋ, ਤੇ ਅਸੀਂ ਸ਼ਾਮਾਂ ਨੂੰ ਜਾ ਕੇ ਮੈਂ ਮਾਵਾਂ ਧੀਆਂ ਹੋਵਾਂਗੇ ਨਾਲੇ, ਤੇ ਨਾਲੇ ਚੱਲ ਮੈਂ ਉਹਦੇ ਮਾਂ ਪਿਓ ਨਾਲ ਗੱਲ ਕਰਾਉਂਗੀ।
ਹਾਂ, ਚਲੋ ਠੀਕ ਆ ਫਿਰ।
ਹੈਂ,
ਮੈਨੂੰ ਨਾ ਚਾਹ ਕੱਪ ਬਣਾ ਕੇ ਦੇ।
ਚਾਹ ਤੇ ਮੈਂ ਧਰੀ ਆ।
ਧਰੀ ਆ।
ਆਹੋ।
ਬਹਿ ਗਈ ਮੇਰੀ ਧੀ?
ਹਾਂਜੀ ਮੰਮੀ, ਬਹਿ ਜਾਓ ਤੁਸੀਂ।
ਥੋੜੀ ਜਿਹੀ ਉੱਧਰ ਹੋ ਮੇਰਾ ਪੁੱਤ ਹੈ। ਮੈਂ ਕਿਹਾ ਮੇਰੀ ਧੀ ਨੂੰ ਘਰ ਕਿੱਦਾਂ ਦਾ ਲੱਗਾ ਫਿਰ?
ਹਾਂਜੀ। ਮੰਮੀ, ਘਰ ਤੇ ਬੜਾ ਹੀ ਸੋਹਣਾ ਬਣਿਆ ਵਾ।
ਹਾਂ, ਜੀ ਲੱਗ ਗਿਆ ਵਾ?
ਹਾਂਜੀ, ਲੱਗ ਗਿਆ।
ਤੇ ਮੈਂ ਤੇਰੇ ਨਾਲ ਇੱਕ ਗੱਲ ਇਹ ਕਰਨੀ ਸੀ ਵੀ ਰਿਸ਼ਤਾ ਕਰਾਇਆ ਪਿੰਦਰ ਦੇ ਨਾਨਕਿਆਂ ਨੇ, ਤੇ ਹੁਣ ਪੁੱਤ ਮੇਰੀ ਟੌਰ ਬਣਨੀ ਚਾਹੀਦੀ ਆ।
ਹਾਂਜੀ।
ਇਹ ਨਾ ਹੋਏ ਪਿੰਦਰ ਦਾ ਪਿਓ ਕੱਲ ਨੂੰ ਆਖੇ ਤੇਰੇ ਪੇਕਿਆਂ ਸਾਕ ਕਰਾਇਆ ਤੇ ਹੁਣ ਤੁਹਾਡੀ ਨੂੰਹ ਸੱਸ ਦੀ ਬਣਦੀ ਨੀ ਗੀ। ਹੈਂ?
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ।
ਤੇ ਬਾਕੀ ਆਪਣੀ ਭੂਆ ਦੀ ਪੂਰੀ ਇੱਜ਼ਤ ਕਰਨੀ ਆ, ਪਿੰਦਰ ਦੀਆਂ ਭੂਆ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਕਾਹਦੇ ਲਈ ਲੈਂਦੇ ਹੋ?
ਆਹੋ, ਵੇਖੀ ਸਹੀ, ਮੈਂ ਆਪਣੀ ਧੀ ਫੁੱਲਾਂ ਵਾਂਗੂ ਰੱਖਣੀ, ਮੈਂ ਤਾਂ ਨੂੰਹ ਸਮਝਣਾ ਹੀ ਨਹੀਂਗਾ।
ਕੋਈ ਨਹੀਂ ਮੰਮੀ, ਜੇ ਤੁਸੀਂ ਮੈਨੂੰ ਧੀਆਂ ਵਾਂਗੂ ਪਿਆਰ ਕਰੋਗੇ ਨਾ ਤੇ ਮੈਂ ਵੀ ਤੁਹਾਨੂੰ ਆਪਣੀ ਮਾਂ ਹੀ ਸਮਝਾਂਗੀ।
ਚੱਲ ਪੁੱਤ, ਹੋਰ ਸਾਨੂੰ ਕੀ ਚਾਹੀਦਾ, ਰਲ ਮਿਲ ਕੇ ਰਵਾਂਗੇ। ਸੋਹਣਾ ਅੱਗੇ ਘਰ ਬਾਰ ਬਣਾ ਲਿਆ ਵਾ ਤੇ ਹੋਰ ਅੱਗੇ ਨਾਲੋਂ ਵੀ ਵੱਧ ਬਣਾਵਾਂਗੇ। ਚੱਲ ਪੁੱਤ, ਜੇ ਆਪਾਂ ਟੌਰ ਨਾਲ ਰਵਾਂਗੇ ਨਾ ਤੇ ਆਂਢੀਆਂ ਗੁਆਂਢੀਆਂ ਨੂੰ ਵੀ ਪਤਾ ਲੱਗ ਜਾਏਗਾ ਵੀ ਨੂੰਹ ਸੱਸ ਦਾ ਪਿਆਰ ਬਹੁਤ ਜ਼ਿਆਦਾ ਵਾ। ਵੇਖੀ ਤੇ ਸਹੀ, ਲੋਕਾਂ ਨੂੰ ਲੱਗ ਪਤਾ ਜਾਣਾ।
ਹਾਂਜੀ, ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ।
ਕਿਹੜੇ ਗੱਲਾਂ ਕਰਨ?
ਵੀ ਪੁੱਤ, ਨੂੰਹ ਸੱਸ ਦੀਆਂ ਗੱਲਾਂ ਬਾਤਾਂ ਕਰਨ। ਮੈਂ ਕਿਹਾ ਇਹਨੂੰ ਸਾਰੀਆਂ ਗੱਲਾਂ ਸਮਝਾਦਾ, ਕਿਤੇ ਨਿਆਣੀ ਆ, ਇਹ ਨਾ ਇਹਨੂੰ ਕਿਸੇ ਗੱਲ ਦਾ ਪਤਾ ਹੀ ਨਾ ਹੋਵੇ।
ਚਲੋ। ਨਹੀਂ, ਚਲੋ ਵਧੀਆ ਕੀਤਾ ਜੀ ਤੇ।
ਤੇ ਆਂਦੀ ਆ ਵੀ ਮੇਰਾ ਜੀ ਲੱਗ ਗਿਆ ਵਾ। ਮੈਂ ਕਿਹਾ ਚੱਲ ਪੁੱਤ ਚੰਗਾ ਵਾ ਕਿ ਜੀ ਲੱਗ ਗਿਆ ਵਾ।
ਚੱਲ ਜੀ ਲੱਗ ਹੀ ਜਾਣਾ ਸੀ ਤੇ।
ਚੱਲ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਤੁਹਾਡੇ ਵਾਸਤੇ ਨਾ ਰੋਟੀ ਤਿਆਰ ਕਰ ਲਵਾਂ।
ਹਾਂਜੀ ਕੋਈ ਨਹੀਂ।
ਕੋਈ ਨਹੀਂ, ਮੈਂ ਵੀ।
ਤੇ ਪਿੰਦਰ, ਮੈਂ ਵੀ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਕਿਹੜੀ ਕਰੋ?
ਤੁਹਾਨੂੰ ਪਤਾ ਹੀ ਹੈ ਮੈਂ ਆਈਲੈਟਸ ਤੇ ਕੀਤੀ ਹੈ ਤੇ ਬੈਂਡ ਵੀ ਮੇਰੇ ਵਧੀਆ ਆਏ ਨੇ, ਤੇ ਤੁਸੀਂ ਮੈਨੂੰ ਬਾਹਰ ਘਲਾ ਦਿਓ ਹਾਂ ਮੇਰੀ ਫਾਈਲ ਲਾ ਕੇ।
ਆਹੋ। ਨਵਦੀਪ, ਮੈਂ ਤਾਂ ਬਾਹਰ ਬਾਰੇ ਕੋਈ ਸੋਚਿਆ ਹੀ ਨਹੀਂ। ਮੈਨੂੰ ਸਗੋਂ ਮੰਮੀ ਡੈਡੀ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਵਿਆਹ ਤੋਂ, ਪਰ ਮੇਰਾ ਨਹੀਂ ਜੀ ਕਰਦਾ ਬਾਹਰ ਜਾਣ ਨੂੰ। ਜਦੋਂ ਮੈਂ ਨਹੀਂ ਜਾਣਾ ਤੇ ਤੂੰ ਜਾ ਕੇ ਕੀ ਕਰੇਂਗੀ?
ਕੋਈ ਗੱਲ ਨਹੀਂ ਪਿੰਦਰ, ਜਦੋਂ ਮੈਂ ਚਲ ਗਈ ਤੇ ਫਿਰ ਤੁਸੀਂ ਵੀ ਆ ਜਾਓ, ਮੈਂ ਤੁਹਾਨੂੰ ਵੀ ਲੈ ਜਾਵਾਂਗੀ ਸਾਰਿਆਂ ਨੂੰ।
ਉਹ ਗੱਲ ਜਾਣ ਦੀ ਥੋੜੀ ਨਾ ਵਾ ਵੀ ਤੂੰ ਵੀ ਲੈ ਜਾਏਂਗੀ ਸਾਨੂੰ। ਮੈਂ ਇਹ ਕਹਿਣ ਡਿਆ ਵਾਂ ਵੀ ਮੇਰਾ ਜੀ ਨਹੀਂ ਕਰਦਾ ਬਾਹਰ ਜਾਣ ਨੂੰ। ਚੰਗੀ ਭਲੀ ਇੱਥੇ ਨੌਕਰੀ ਕਰਨ ਡਿਆ ਵਾਂ, ਵਧੀਆ ਪੈਸੇ ਕਮਾਉਣ ਡਿਆ, ਤੇ ਕੀ ਲੋੜ ਆ ਬਾਹਰ ਜਾਣ ਦੀ?
ਪਰ ਫਿਰ ਵੀ ਤੁਸੀਂ ਇੱਕ ਵਾਰੀ ਸੋਚ ਕੇ ਵੇਖੋ ਹਾਂ, ਮੇਰੀ ਬੜੀ ਰੀਝ ਵਾ ਜਾਣ ਦੀ ਬਾਹਰ, ਤੇ ਮੈਂ ਚੱਲ ਤੁਸੀਂ ਪੈਸੇ ਲਾ ਦੋਗੇ ਤੇ ਮੈਂ ਚੱਲ ਜਾਂਗੀ ਤੇ ਫਿਰ ਤੁਹਾਨੂੰ ਵੀ ਲੈ ਜਾਂਗੀ। ਫਿਰ ਤੁਸੀਂ ਨੌਕਰੀ ਨੂੰ ਕੀ ਕਰਨਾ ਵਾ?
ਗੱਲ ਪੈ ਗੱਲ ਪੈਸੇ ਲਾਉਣ ਦੀ ਥੋੜੀ ਆ, ਪੈਸੇ ਤੇ ਮੇਰੇ ਤੇ ਵੀ ਲਾਉਂਦੇ ਸੀ ਘਰ ਦੇ। ਬਾਕੀ ਇਹ ਆ, ਚੱਲ ਤੂੰ ਪੜ੍ਹੀ ਲਿਖੀ ਆਂ, ਇੱਥੇ ਵਿਹਨੇ ਆ, ਕਿਤੇ ਨੌਕਰੀ ਤੈਨੂੰ ਵੀ ਮਿਲ ਜੇ ਕਿਤੇ ਵਧੀਆ ਸਗੋਂ, ਇੱਥੋਂ ਨਾਲ ਦੀ ਰੀਸ ਨਹੀਂ ਹੋਏਗੀ।
ਮੈਂ ਸੱਚ ਦੱਸਾਂ ਨਾ ਪਿੰਦਰ, ਮੈਂ ਨਹੀਂ ਇੱਥੇ ਨੌਕਰੀ ਕਰਨੀ ਹੈਗੀ, ਮੈਂ ਬਾਹਰ ਹੀ ਜਾਣਾ ਵਾ।
ਲੈ ਕਿਉਂ, ਮਾੜਾ ਕੀ ਇੱਥੇ?
ਮਾੜਾ ਤੇ ਕੁਝ ਵੀ ਨਹੀਂ ਹੈ ਤੇ ਚੰਗਾ ਵਾ, ਪਰ ਤੁਹਾਨੂੰ ਪਤਾ ਹੀ ਆ ਇੱਥੇ ਕਿੰਨੀ ਕੁ ਤਨਖਾਹ ਮਿਲਦੀ ਏ।
ਕਿਉਂ ਨਵਦੀਪ, ਮੇਰੀ ਬਥੇਰੀ ਤਨਖਾਹ ਏ।
ਉਹ ਜਿਸ ਤਰ੍ਹਾਂ
ਜੇ ਤੁਸੀਂ ਕੁਝ ਵੀ ਨਾ ਨਾ ਕਰੋ ਤੇ ਤਾਂ ਵੀ ਤੁਸੀਂ ਬਹਿ ਕੇ ਰੋਟੀ ਖਾ ਸਕਦੇ ਹੋ।
ਉਹ ਤੇ ਤੁਹਾਡੀ ਗੱਲ ਠੀਕ ਆ, ਤੁਹਾਨੂੰ ਤੇ ਹੁਣ ਸਰਕਾਰੀ ਮਿਲ ਗਈ ਆ, ਮੈਨੂੰ ਕੀ ਪਤਾ ਮਿਲਣੀ ਆ ਕਿ ਨਹੀਂ ਮਿਲਣੀ। ਜੇ ਨਾ ਮਿਲੀ ਤੇ ਪ੍ਰਾਈਵੇਟ ਨੌਕਰੀ ਦਾ ਤੁਹਾਨੂੰ ਪਤਾ ਹੀ ਆ, ਦਸ ਪੰਦਰਾਂ ਹਜ਼ਾਰ ਦਿੰਦੇ ਤੇ ਉਹਦੇ ਨਾਲ ਕੀ ਬਣਨਾ ਵਾ?
ਉਹ ਨਾ ਕਰਾਂਗੇ।
ਪਰ ਨਹੀਂ ਨਾ, ਮੈਂ ਹੁਣ ਪੜ੍ਹੀ ਲਿਖੀ ਮੈਂ ਇੰਨੀ ਪੜ੍ਹਾਈ ਕੀਤੀ ਆ, ਫਿਰ ਉਹ ਮੇਰੀ ਵੇਸਟ ਜਾਊਗੀ। ਤੇ ਤੁਸੀਂ ਫਾਈਲ ਲਾ ਦਿਓ ਹਾਂ।
ਚੱਲ। ਉਹ ਚੱਲ ਕੋਈ ਗੱਲ ਨਹੀਂ ਆ, ਕਰਦਾ ਮੈਂ ਗੱਲ ਘਰਦਿਆਂ ਨਾਲ ਵੀ ਉਹ ਕੀ ਆਂਦੇ ਨੇ, ਫਿਰ ਵੇਖ ਲਾਂਗੇ ਕੀ ਕਰਨਾ ਹੈ।
ਹਾਂਜੀ, ਕਰਿਓ ਗੱਲ ਇਹਨਾਂ ਦੇ ਨਾਲ।
ਮੈਂ ਤਾਂ ਕਰਕੇ ਨਾ ਵੀ ਕੱਲੀ ਉੱਥੇ ਕਰੇਂਗੀ ਕੀ, ਜਾਂ ਤੇ ਹੋਏ ਵੀ ਮੈਂ ਇੱਥੋਂ ਚੱਲ ਜਾਣਾ ਹੋਏ।
ਤੇ ਮੈਂ ਜਦੋਂ ਤੇ ਕੋਈ ਨਹੀਂ ਪਿੰਦਰ, ਜੇ ਕਿਸੇ ਨੇ ਬਾਹਰ ਜਾਣਾ ਹੋਏ ਨਾ, ਨੌਕਰੀਆਂ ਛੱਡ ਕੇ ਵੀ ਚੱਲ ਜਾਂਦੇ ਨੇ। ਤੇ ਮੈਂ ਤੁਹਾਡੀ ਉਧਰੋਂ ਲਾ ਦਾਂਗੀ ਫਾਈਲ ਤੇ ਤੁਸੀਂ ਵੀ ਆ ਜਿਓ ਫਿਰ।
ਉਦਾਂ ਨਵਦੀਪ ਇੱਕ ਗੱਲ ਆ, ਲੋਕੀ ਨਾ ਸਰਕਾਰੀ ਨੌਕਰੀਆਂ ਲੱਭਦੇ ਫਿਰਦੇ ਨੇ ਇੱਥੇ ਵੀ ਸਾਨੂੰ ਇੱਥੇ ਕੰਮ ਮਿਲ ਜੇ, ਸਾਨੂੰ ਬਾਹਰ ਨਾ ਜਾਣਾ ਪਵੇ। ਤੇ ਸਾਨੂੰ ਕੰਮ ਲੱਭਾ ਇੱਥੇ ਤੇ ਤੂੰ ਆਨੀ ਨਹੀਂ ਬਾਹਰ ਚੱਲੀਏ।
ਚਲੋ ਠੀਕ ਹੈ, ਤੁਸੀਂ ਨਾ ਜਾਇਓ ਤੇ ਮੈਨੂੰ ਘਲਾ ਦਿਓ, ਮੈਂ ਆ ਜਾਇਆ ਕਰਾਂਗੀ। ਜਦੋਂ ਪੱਕੀ ਹੋ ਜਾਵਾਂਗੀ ਨਾ, ਫਿਰ ਮੈਂ ਇੱਥੇ ਆਣ ਕੇ ਤੇ ਰਹਿ ਕੇ ਚੱਲ ਜਿਆ ਕਰਾਂਗੀ।
ਮੈਨੂੰ ਲੱਗਦਾ ਤੂੰ ਗੁੱਸਾ ਕਰਨ ਡਈ।
ਨਹੀਂ ਨਹੀਂ, ਗੁੱਸਾ ਨਹੀਂ ਕਰਨ ਦੀ ਹੈਗੀ, ਮੇਰੀ ਬੜੀ ਰੀਝ ਹੈ, ਮੈਂ ਪਿੰਦਰ ਜਾਣਾ ਵਾ ਇੱਕ ਵਾਰੀ ਬਾਹਰ।
ਚੱਲ ਕੋਈ ਨਹੀਂ, ਇੱਕ ਵਾਰੀ ਤੈਨੂੰ ਘਲਾ ਦਾਂਗੇ, ਠੀਕ ਆ।
ਹਾਂਜੀ।
ਪਿੰਦਰ ਚੱਲਿਆ ਕਿਤੇ?
ਹਾਂਜੀ ਡੈਡੀ, ਸ਼ਹਿਰ ਚੱਲੇ ਹਾਂ।
ਕੰਮ ਹੀ ਕੋਈ?
ਹੈ ਹੀ ਕੰਮ ਇੱਕ, ਤੇ ਉਹ ਨਾਲੇ ਨਵਦੀਪ ਆਖਣ ਡਈ ਥੋੜਾ ਸਮਾਨ ਲਿਆਉਣਾ, ਮੈਂ ਕਿਹਾ ਚੱਲ ਚਲੇ ਜਾਂਦੇ ਹਾਂ, ਠੰਡਾ ਹੋ ਚੱਲਿਆ।
ਨਾਲੇ ਮੇਰੀ ਗੱਲ ਸੁਣ, ਹੁਣ ਤੈਨੂੰ ਛੁੱਟੀਆਂ ਵਾ ਦੋ ਚਾਰ ਦਿਨਾਂ, ਜਿੱਥੇ ਜਿੱਥੇ ਜਾਣਾ ਨਾ ਕਿਸੇ ਰਿਸ਼ਤੇਦਾਰੀ 'ਚ ਵੀ ਇੱਧਰ ਉੱਧਰ, ਉਹਨੂੰ ਪੁੱਛ ਲਈ ਕੁੜੀ ਨੂੰ ਜਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਗਿਲਣਾ ਜਾਣਾ ਕਿ ਤੇ ਕਰ ਕੁਰ ਲਓ ਤੇ ਮੁੜ ਕੇ ਆਪਣਾ ਆਰਾਮ ਨਾਲ ਡਿਊਟੀ ਜਾਇਆ ਕਰ ਹੈਂ।
ਹਾਂਜੀ। ਆਹੋ ਤੇ ਤੁਹਾਨੂੰ ਪਤਾ ਜਾਣਾ ਹੀ ਪੈਣਾ। ਨਹੀਂ ਨਹੀਂ, ਕੋਈ ਨਹੀਂ, ਜਾਵਾਂ ਕਰਾਂਗੇ।
ਕਾਗਜ਼ ਵਿੱਚ ਵਿੱਚ ਭੁਗਤਾ ਲਾ। ਮੇਰਾ ਇੱਕ ਕੰਮ ਹੀ ਤੇ ਮੈਂ ਕਿਹਾ ਚੱਲ ਕੋਈ ਚੱਲ।
ਕੋਈ ਨਹੀਂ, ਤੁਸੀਂ ਦੱਸ ਦਿਓ।
ਕੋਈ ਨਹੀਂ, ਫਿਰ ਉਹ ਬਾਅਦ ਚ ਹੋ ਜਾਊਗਾ। ਜਾਓ ਤੁਸੀਂ ਹੋ ਕੇ ਆਓ ਪਹਿਲਾਂ ਹੈਂ।
ਚਲੋ ਠੀਕ ਆ।
ਆਹੋ, ਤੈਨੂੰ ਵੇਖ ਲਓ ਜਿਹੜੇ ਜਿਹੜੇ ਵੀ ਕੰਮ ਹੈਗੇ ਆ ਤੇ ਗਾਂਹ ਆਪਣੀ ਮੁੜ ਕੇ ਡਿਊਟੀ ਫੜ।
ਕੋਈ ਨਹੀਂ, ਕੋਈ ਨਹੀਂ।